ਮੈਡੀਕਲ ਸਟਾਫ ਦੀਆਂ ਪੋਸਟ ਨੇ 280, 287 ਨੇ। ਇਸ ਟਾਈਮ ਭਰੀਆਂ ਨੇ 174 ਤੇ 113 ਖਾਲੀ ਨੇ। ਆਲਮੋਸਟ ਸਮਝੋ ਇਹਦੇ ਵਿੱਚ 45% ਪੋਸਟ ਅਜੇ ਵੀ ਮਿਨਿਸਟਰ ਸਾਹਿਬ ਖਾਲੀ ਪਈਆਂ ਹਨ। ਮੇਰੀ ਗੁਜ਼ਾਰਿਸ਼ ਹੈ ਕਿ ਨਾ ਉੱਥੇ ਕੋਈ ਸਪੈਸ਼ਲਿਸਟ ਹੈ ਜੀ, ਕੁਝ 4-5 ਡਾਕਟਰਸ ਤੁਸੀਂ ਕੱਲ੍ਹ ਹੀ ਟ੍ਰਾਂਸਫਰ ਆਊਟ ਕਰ ਦਿੱਤੇ ਜੀ। ਤੋ ਬੇਨਤੀ ਮੇਰੀ ਇੰਨੀ ਹੈ ਕਿ ਮੈਂ ਤੁਹਾਨੂੰ ਥੋੜਾ ਜਿਹਾ ਦੱਸਣਾ ਚਾਹੁੰਦਾ ਦੋ ਸੈਂਟਰਸ ਬਾਰੇ, ਜਿਸ ਤਰ੍ਹਾਂ ਕਾਦੀਆਂ ਹੀ ਹੈ ਸਾਡਾ
ਸਵਾਲ ਪੁੱਛ ਲਓ ਜੀ, ਬੇਨਤੀ ਦਾ ਕਾਹਨੂੰ ਕਰਨੀ, ਸਵਾਲ ਪੁੱਛੋ।
ਸਵਾਲ। ਉਹ ਇਸੇ 'ਚ ਮੈਂ ਇਹਨਾਂ ਥੋੜਾ ਜਿਹਾ ਦੱਸਣਾ ਹੀ ਚਾਹੁੰਦਾ ਸੀ ਕਿ ਕਾਦੀਆਂ ਦੇ ਵਿੱਚ ਟੋਟਲ 7 ਸੈਂਕਸ਼ਨ ਪੋਸਟ ਨੇ, 3 ਹੀ ਡਾਕਟਰਸ ਨੇ, 4 ਵੇਕੈਂਟ ਪਈਆਂ ਨੇ।
ਜੀ।
ਇਸ ਤਰ੍ਹਾਂ ਹੀ ਜਿਹੜਾ ਬਾਕੀ ਸਟਾਫ ਦੀਆਂ 8 ਪੋਸਟ ਨੇ, ਉਹਦੇ 'ਚ 2 ਭਰੀਆਂ ਨੇ, 6 ਖਾਲੀ ਪਈਆਂ। ਉਹਦੇ ਵਿੱਚ ਕੋਈ digital X-ray machine available ਨਹੀਂ, ਇੱਕ ਪੁਰਾਣੇ ਦੀ ਮਾਡਲ ਦੀ ਮਸ਼ੀਨ ਹੈ। ਗੁਜ਼ਾਰਿਸ਼ ਮੇਰੀ ਇੰਨੀ ਹੈ ਆਪਣੇ ਹੈਲਥ ਮਿਨਿਸਟਰ ਸਾਹਿਬ, ਕਿਰਪਾ ਕਰਕੇ ਇੱਕ ਵਿਜ਼ਿਟ ਕਰੋ ਆਪ। ਸਾਰੇ ਹਸਪੀਟਲਸ ਦੇ ਵਿੱਚ ਇਹੀ ਪੋਜੀਸ਼ਨ। ਮੈਂ ਨਹੀਂ ਚਾਹੁੰਦਾ ਕਿ ਤੁਹਾਨੂੰ ਐਮਬੈਰਸ ਇੱਥੇ ਕੀਤਾ ਜਾਏ, ਫਿਰ ਤੁਸੀਂ ਕੋਈ ਗਲਤ ਫਿਰ ਇੱਥੇ ਉੱਠ ਕੇ ਕੋਈ ਇੰਸ਼ੋਰੈਂਸ ਦਿਓ, ਇਹ ਅਗਲਾ ਹਾਊਸ 6 ਮਹੀਨੇ ਬਾਅਦ ਮਿਲਣਾ, ਫਿਰ ਉੱਥੇ ਦਾ ਉੱਥੇ ਹੀ ਕੰਮ ਰਹਿ ਜੇ। ਤਾਂ ਮੇਰੀ ਬੇਨਤੀ ਇੰਨੀ ਹੈ ਕਿ ਤੁਸੀਂ ਸਾਡੇ ਸਾਥੀ ਹੋ, ਦੋਸਤ ਹੋ, ਮੈਂ ਤੁਹਾਡੀ ਇੱਜ਼ਤ ਕਰਨਾ, ਕਿਰਪਾ ਕਰਕੇ ਆਓ। ਸਾਰਿਆਂ ਤੁਹਾਨੂੰ ਮਿਨੀਮਮ ਜਿਹੜੇ 5 ਵੱਡੇ ਸੈਂਟਰਸ ਨੇ, ਕਮਿਊਨਿਟੀ ਹੈਲਥ ਸੈਂਟਰਸ, ਉਹਨਾਂ ਨੂੰ ਤੁਸੀਂ ਵਿਜ਼ਿਟ ਕਰੋ, ਤੁਹਾਡੇ ਵਾਸਤੇ ਬੈਟਰ ਹੋਏਗਾ ਤੇ ਮੇਰੇ ਵਾਸਤੇ ਆਪ।
ਤੁਸੀਂ ਬਾਜਵਾ ਜੀ, ਤੁਸੀਂ ਸਲਾਹ ਨਾ ਦਿਓ, ਤੁਸੀਂ ਉਹਨਾਂ ਨੂੰ ਪੁੱਛੋ ਵੀ ਆਓਗੇ, ਸਵਾਲ ਪੁੱਛੋ ਜੀ।
ਉਹੀ ਤਾਂ ਮੈਂ ਪੁੱਛ ਰਿਹਾ ਜੀ, ਇੰਨੀ ਧਮੀਦ ਤਾਂ ਹੀ ਬੰਨ ਰਹੇ ਆ, ਤੁਹਾਡੇ ਵਰਗਾ ਇਹਨਾਂ ਨੂੰ ਮਨਾਉਣਾ ਕਿਹੜਾ ਸੌਖਾ ਹੈ ਜੀ।
ਵਾਹਿਗੁਰੂ ਵਾਹਿਗੁਰੂ
ਹਾਂਜੀ, ਦੱਸੋ ਜੀ।
ਜੀ।
ਸਪੀਕਰ ਸਾਹਿਬ, ਮੈਂ ਤੁਹਾਡੇ ਜ਼ਰੀਏ ਮਾਨਯੋਗ ਬਾਜਵਾ ਸਾਹਿਬ ਨੂੰ ਦੱਸਣਾ ਚਾਹੁੰਦਾ ਜੀ, ਬਹੁਤ ਸਾਡੇ ਵਿੱਚੋਂ ਮੇਰੇ ਖਿਆਲ ਸਭ ਤੋਂ ਜ਼ਿਆਦਾ ਤਜਰਬੇਕਾਰ ਪਾਰਲੀਮੈਂਟੇਰੀਅਨ ਹੈ ਜੀ।
ਮੰਤਰੀ ਜੀ,
ਇਹ ਮਿਨਿਸਟਰ ਵੀ ਰਹੇ ਆ ਔਰ ਮੈਂਬਰ ਆਫ ਪਾਰਲੀਮੈਂਟ ਵੀ ਰਹੇ ਆ, ਐਮਐਲਏ ਬੜੀ ਵਾਰ ਰਹੇ ਔਰ ਜੱਦੀ ਪੁਸ਼ਤੀ ਪਰਿਵਾਰ ਵੀ ਸਾਰਾ ਉਹ ਨਜ਼ਰ ਵੀ ਆਉਂਦਾ ਜੀ। ਸਰ, ਕਾਦੀਆਂ ਦੇ ਵਿੱਚ ਪੰਜ ਜਿਹੜੇ ਹੈਗੇ ਆ, ਉਹ ਕਮਿਊਨਿਟੀ ਹੈਲਥ ਸੈਂਟਰ ਹੈ ਜੀ। ਸਰ, ਜੇ ਤੁਸੀਂ ਬਾਕੀ ਪੰਜਾਬ ਤੇ ਝਾਤ ਮਾਰੋਗੇ ਨਾ ਜੀ, ਤਾਂ ਬਰਨਾਲਾ ਜ਼ਿਲ੍ਹਾ ਹੈ ਜੀ, ਉੱਥੇ ਚਾਰ ਹੈ ਜੀ, ਫਰੀਦਕੋਟ ਦੇ ਵਿੱਚ ਤਿੰਨ ਹੈ ਸਰ, ਤੇ ਬਾਕੀ ਫਤਿਹਗੜ੍ਹ ਸਾਹਿਬ ਦੇ ਵਿੱਚ ਪੰਜ ਹੈ ਜੀ। ਬਾਕੀ ਜਿੰਨੇ ਤੁਹਾਡੇ ਡਿਸਟ੍ਰਿਕਟ ਹੈਗੇ ਆ ਜੀ, ਨਵੇਂ ਸ਼ਹਿਰ ਚ, ਮਲੇਰਕੋਟਲੇ 'ਚ ਤਾਂ ਦੋ ਹੀ ਹੈ ਜੀ, ਬਾਕੀ ਕਿਤੇ ਪੰਜ ਹੈ, ਚਾਰ ਹੈ ਨਵੇਂ ਸ਼ਹਿਰ ਚ, ਜਿੰਨੇ ਵੀ ਹੈਗੇ ਆ ਤੁਹਾਡੇ ਜੀ, ਪਠਾਨਕੋਟ ਦੇ ਵਿੱਚ ਚਾਰ ਹੈ ਸਰ। ਜਿੰਨੇ ਇੱਕ ਜ਼ਿਲ੍ਹੇ ਦੇ ਵਿੱਚ ਹੈ, ਉਸ ਤੋਂ ਬਾਅਦ ਇਹਨਾਂ ਕੋਲੇ ਆ, ਇਹਨਾਂ ਕੋਲੇ ਪੰਜ ਸਰ, ਪੰਜ ਸੀਐਚਸੀ ਆ, ਪੰਜ ਐਸਐਮਓ ਲੱਗੇ ਹੋਏ ਆ, ਪੰਜ ਦੇ ਪੰਜ ਹਾਜ਼ਰ ਹੈ ਜੀ।
ਜਵਾਬ ਦੇ ਲੈਣ ਦਿਓ ਜੀ।
13 ਪੋਸਟਾਂ ਮੈਡੀਕਲ ਅਫਸਰ ਦੀਆਂ, 13 ਦੀਆਂ 13 ਭਰੀਆਂ ਹੋਈਆਂ ਜੀ। ਡੈਂਟਲ ਸਰਜਨ ਦੀਆਂ ਪੰਜ ਚੋਂ ਚਾਰ ਭਰੀਆਂ ਹੋਈਆਂ ਜੀ। ਸਰ, ਇਹਨਾਂ ਦੇ ਜਿਹੜੇ ਸਟਾਫ ਨਰਸ ਹੈ, 34 ਚੋਂ 32 ਭਰੀਆਂ ਹੋਈਆਂ।
ਤੁਹਾਡੇ
ਇੰਨੀ ਰੇਸ਼ੋ ਸਰ ਸਾਰੇ ਪੰਜਾਬ 'ਚ ਨਹੀਂ ਹੈ ਜੀ। ਇਹਨਾਂ ਕੋਲੇ ਪੰਜਾਬ ਵਿੱਚ ਸਭ ਤੋਂ ਵੱਧ ਜਿਹੜੇ ਹੈਗੇ ਆ ਉਹ ਸੀਐਚਸੀ ਹੈਗੇ ਆ ਕਿਸੇ ਵੀ ਕਨਸਟੀਚੁਐਂਸੀ 'ਚ। ਮੈਂ ਕਹਿੰਦਾ ਪੰਜਾਬ 'ਚੋਂ ਨਹੀਂ, ਦੇਸ਼ ਵਿੱਚ ਸਭ ਤੋਂ ਵੱਧ ਆ ਜੀ। ਹੁਣ ਇਹਨਾਂ ਕੋਲੇ ਇਕੱਲਿਆਂ ਕੋਲੇ ਪੰਜ ਹੈ ਜੀ, ਬਾਕੀ ਸਾਰੇ ਗੁਰਦਾਸਪੁਰ ਕੋਲੇ ਇਹਨਾਂ ਕੋਲੇ ਦੋ ਦੋ ਹੈਗੇ ਆ ਸਾਰਿਆਂ ਕੋਲੇ ਜੀ। ਸਰ, ਮੈਂ ਕੋਈ ਉਹ ਨਹੀਂ ਕਹਿ ਰਿਹਾ ਸਰ, ਇਹਨਾਂ ਨੂੰ 45 ਬੰਦੇ ਅਸੀਂ ਐਨਐਚਐਮ ਚੋਂ ਵੀ ਦਿੱਤੇ ਆ ਜੀ ਐਡੀਸ਼ਨਲ ਸਟਾਫ, ਜਿਹੜਾ ਇਹਦੇ ਵਿੱਚ ਰਿਫਲੈਕਟ ਨਹੀਂ ਕਰਦਾ। ਬਾਜਵਾ ਸਾਹਿਬ, ਤੁਹਾਡੇ ਕੋਲੇ 148 ਇਕਵਿਪਮੈਂਟ ਆ, ਸਾਰੀਆਂ ਵਰਕਿੰਗ ਹੈ ਜੀ।
ਹੁਣ ਤੁਸੀਂ ਇੱਕ ਜ਼ਿਲ੍ਹੇ ਨਾਲੋਂ ਵੱਧ ਕਮਿਊਨਿਟੀ ਹੈਲਥ ਸੈਂਟਰ ਹੈ ਜੀ ਤੁਹਾਡੇ ਕੋਲੇ। ਸਰ, ਇਹਦੇ ਵਿੱਚ ਬੇਨਤੀ ਇਹ ਆ ਕਿ ਮੈਂ ਬਾਜਵਾ ਸਾਹਿਬ ਨੂੰ ਇਹੀ ਕਹਿ ਸਕਦਾ, ਦੇਖੋ, ਤੁਹਾਡੇ ਕੋਲੇ ਪੰਜ ਦੇ ਪੰਜ ਐਸਐਮਓ ਲੱਗੇ ਆ ਸਰ, ਡਾਕਟਰ ਵੀ ਲੱਗੇ ਹੋਏ ਆ। ਤੁਹਾਡੇ ਕੋਲੇ ਸ਼ਾਰਟੇਜ ਹੈਗੀ ਆ, ਸਪੈਸ਼ਲਿਸਟ ਦੀ ਹੈਗੀ ਆ, ਉਹ ਪੂਰੀ ਕਰਾਂਗੇ ਜੀ। ਉਹ ਅਸੀਂ ਭਰਤੀ ਕਰ ਰਹੇ ਹਾਂ। ਮੈਂ ਉਹਦੇ ਤੇ ਵੀ ਆ ਰਿਹਾ ਸਰ, ਉਹ ਵੀ ਸੁਣ ਲਓ ਜਵਾਬ ਜੀ। ਸਰ, ਮੈਂ ਤਾਂ ਡਾਟਾ ਦੇ ਰਿਹਾ ਜੀ।
ਉਹਨਾਂ ਤੋਂ ਇੱਕ ਬਾਜਵਾ ਜੀ, ਮੰਤਰੀ ਜੀ, ਤੁਸੀਂ ਆਪਦਾ ਜਵਾਬ ਜਾਰੀ ਰੱਖੋ।
ਸਰ, ਇਹ ਮੇਰੇ ਆਫੀਸਰਸ ਬੈਠੇ ਆ ਜੀ, ਸਾਰੇ ਜ਼ਿੰਮੇਵਾਰ ਹੈ ਸਰ। ਇਹ ਸਰ, ਆਈ ਆਬਜੈਕਟ।
ਚਲੋ।
ਸਰ, ਇਹ ਡਾਟਾ ਗੁਰਦਾਸਪੁਰ ਤੋਂ ਮੰਗਾਇਆ ਗਿਆ ਜੀ।
ਠੀਕ।
ਗੁਰਦਾਸਪੁਰ ਤੋਂ ਅਥੈਂਟੀਕੇਟ ਕਰਕੇ ਮੇਰੇ ਆਫੀਸਰਸ ਇੱਥੇ ਬੈਠੇ ਹੋਏ ਆ ਜੀ, ਮੇਰੇ ਆਫੀਸਰਸ ਬੈਠੇ ਹੋਏ ਆ। ਸਾਰੀ ਟੀਮ ਨੇ ਡਾਟਾ ਜਿਹੜਾ ਹੈਗਾ ਚੈੱਕ ਪਹਿਲਾਂ ਉਹਨਾਂ ਨੇ ਬਣਾਇਆ, ਫਿਰ ਕਾਊਂਟਰ ਚੈੱਕ ਹੋਇਆ, ਫਿਰ ਦੁਬਾਰਾ ਚੈੱਕ ਹੋ ਕੇ ਤਿੰਨ ਤਿੰਨ ਵਾਰੀ ਚੈੱਕ ਹੋ ਕੇ ਫਿਰ ਮੈਂ ਡਾਟਾ ਦੇ ਰਿਹਾ ਜੀ।
ਠੀਕ ਠੀਕ ਹੈ, ਠੀਕ। ਤੁਸੀਂ ਐ ਕਰਿਓ ਮੰਤਰੀ ਜੀ, ਤੁਸੀਂ ਇਹਨਾਂ ਨੂੰ ਰਿਟਨ ਭੇਜ ਦਿਓ ਇਹ ਡਾਟਾ ਸਾਰਾ ਤੇ ਇਹ ਰੀਕਨਸਾਈਲ ਕਰਾ ਲੈਣਗੇ ਬਾਜਵਾ ਜੀ।
ਜੀ,
ਠੀਕ ਹੈ ਜੀ? ਹਾਂ ਜੀ, ਹਾਂਜੀ ਬਾਜਵਾ ਜੀ।
ਰੀਕਨਸਾਈਲ ਕਰਾ ਚੁੱਕਾ ਜੀ, ਸਾਡੇ ਵੀ ਬੰਦੇ ਉੱਥੇ ਹਰ ਜਗ੍ਹਾ ਰਹਿੰਦੇ ਨੇ ਜੀ।
ਚਲੋ ਫਿਰ ਤੁਸੀਂ
ਮੇਰੀ ਇੱਕੋ ਗੁਜ਼ਾਰਿਸ਼ ਹੈ, ਕਾਈਂਡਲੀ ਵਿਜ਼ਿਟ ਕਰਨ ਚ ਕਿੱਡੀ ਕੁ ਪ੍ਰੋਬਲਮ?
ਆ ਜਾਊਂਗਾ ਸਰ, ਆ ਜਾਊਂਗਾ ਜੀ, ਆ
ਫਿਰ
ਠੀਕ, ਡਨ ਜੀ, ਡਨ
ਜਾਊਂਗਾ
ਕਦੋਂ ਕਹੋਗੇ?
ਡਨ।
ਸਰ। ਮੈਂ ਤਾਂ ਸਰ।
ਚਲੋ ਆ ਜਾਣਗੇ ਜੀ, ਹੁਣ ਐ ਤਾਂ ਨਾ ਕਰੋ।
ਪਿਛਲੀ ਚਿੱਠੀ ਤੇ ਹੁਣ ਚ 10 ਮਹੀਨੇ ਟੱਪ।